ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟਾਈਮ ਹੈ ਜੀ ਰਾਤ ਦਾ ਤੇ ਇੱਧਰ ਬਣ ਰਹੇ ਨੇ ਪਕੌੜੇ। ਤੇ ਤੁਸੀਂ ਕਹੋਗੇ ਕਿ ਪਕੌੜੇ ਕਿਉਂ ਬਣ ਰਹੇ ਨੇ? ਤੇ ਇੱਧਰ ਦੇਖੋ ਜੀ, ਕਿਉਂਕਿ ਨਾਲ ਬਣ ਰਹੀ ਹੈ ਕੜ੍ਹੀ। ਤੇ ਵਲੌਗ ਸ਼ੁਰੂ ਕੀਤਾ ਮੈਂ ਹੁਣ, ਮੈਨੂੰ ਚੇਤਾ ਹੀ ਭੁੱਲ ਗਿਆ ਸੀ। ਤੇ ਦਮਨ ਕਾਫੀ ਦਿਨਾਂ ਤੋਂ ਮੰਗ ਰਹੀ ਸੀ ਕੜ੍ਹੀ ਚੌਲ, ਤੇ ਹੁਣ ਮੈਂ ਬਣਾਈ ਨਾਲ ਕੜ੍ਹੀ ਤੇ ਕੜ੍ਹੀ 'ਚ ਪਾ ਰਹੀ ਹਾਂ ਪਕੌੜੇ। ਬਸ ਆਪਣੇ ਲਾਸਟ ਨੇ ਇਹ। ਪਹਿਲਾਂ ਮੇਰੀ ਸਲਾਹ ਨਹੀਂ ਸੀ ਪਕੌੜੇ ਪਾਉਣ ਦੀ। ਪਲੀਜ਼ ਕੜਾਹੀ ਨੂੰ ਇਗਨੋਰ ਕਰਿਓ, ਇਹ ਕੜਾਹੀ ਪਕੌੜਿਆਂ ਵਾਸਤੇ ਆ ਬਸ, ਤੇ ਜਾਂ ਤੜਕੇ ਵਾਸਤੇ ਆ ਜਾਂ ਪਕੌੜਿਆਂ ਵਾਸਤੇ ਆ। ਚਲੋ ਜੀ, ਪਕੌੜੇ ਆਪਾਂ ਨਾਲ ਦੀ ਨਾਲ ਹੀ ਕੜ੍ਹੀ 'ਚ ਪਾਈ ਜਾ ਰਹੇ ਹਾਂ, ਕਿਉਂਕਿ ਜੇ ਆਪਾਂ ਨਾਲ ਦੀ ਨਾਲ ਪਾ ਦਈਏ ਤੇ ਸੌਫਟ ਹੋ ਜਾਂਦੇ ਨੇ, ਜੇ ਅਸੀਂ ਬਾਅਦ 'ਚ ਪਾਈਏ ਤੇ ਫਿਰ ਹਾਰਡ ਹੀ ਰਹਿੰਦੇ ਨੇ। ਕਈ ਲੋਕ ਪਕੌੜੇ ਜਿਹੜੇ ਬਾਅਦ 'ਚ ਪਾਉਂਦੇ ਨੇ ਕੜ੍ਹੀ ਦੇ ਵਿੱਚ। ਬਾਕੀ ਸਭ ਦੀ ਆਪੋ ਆਪਣੀ ਪਸੰਦ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਆਪਾਂ ਨਾਲ ਹੀ ਪਾ ਦਿੰਦੇ ਹਾਂ ਕਿ ਥੋੜ੍ਹੇ ਸੌਫਟ ਹੋ ਜਾਣਗੇ। ਬਸ ਕੜ੍ਹੀ ਆਪਣੀ ਬਣ ਹੀ ਚੱਲੀ ਹੈ। ਥੋੜ੍ਹਾ ਜਿਹਾ ਧਨੀਆ ਹੋ ਜਾਂਦਾ ਤੇ ਨਜ਼ਾਰਾ ਆ ਜਾਂਦਾ, ਪਰ ਧਨੀਆ ਗਰਮੀ ਦੇ ਮੌਸਮ ਤੁਹਾਨੂੰ ਪਤਾ ਹੀ ਥੋੜ੍ਹਾ ਜਿਹਾ ਘੱਟ ਮਿਲਦਾ। ਤੇ ਚੌਲ ਆਪਣੇ ਬਣ ਗਏ ਨੇ। ਤੇ ਮੈਨੂੰ ਵੇਖੋ ਤੁਸੀਂ ਪਸੀਨਾ। ਜਿਹੜਾ ਤੁਸੀਂ ਵਲੌਗ ਪਿੱਛੇ ਵੇਖ ਕੇ ਗਏ ਹੋ, ਇਹ ਉਹੀ ਦਿਨ ਆਪਾਂ ਨੇ ਵਲੌਗ ਰਾਤ ਨੂੰ ਸ਼ੁਰੂ ਕਰ ਲਿਆ, ਕਿਉਂਕਿ ਟਾਈਮ ਬੜਾ ਘੱਟ ਹੁੰਦਾ, ਟਾਈਮ 'ਚੋਂ ਟਾਈਮ ਕੱਢਣਾ ਪੈਂਦਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਕਿ ਜਿਹੜਾ ਮੈਂ ਨਵਾਂ ਕੰਮ ਸ਼ੁਰੂ ਕੀਤਾ, ਅਸੀਂ ਤੁਹਾਡਾ ਸਾਥ ਦੇਵਾਂਗੇ, ਬਹੁਤ ਬਹੁਤ thank you. ਐਵੇਂ ਹੀ ਸਾਥ ਦਿੰਦੇ ਰਿਹਾ ਕਰੋ। ਤੇ ਮੇਰੀਆਂ ਤਿੰਨ ਭੈਣਾਂ ਨੇ ਮੇਰੇ ਕੋਲ ਸੂਟ ਆਰਡਰ ਕੀਤੇ ਨੇ, ਬਹੁਤ ਬਹੁਤ thank you ਉਹਨਾਂ ਦਾ, ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ। ਤੇ ਚਲੋ ਐਂ ਹੀ ਬਣੇ ਰਹੋ ਤੇ ਐਂ ਹੀ ਸਪੋਰਟ ਕਰਦੇ ਰਹੋ ਫੁੱਲ, ਅਸੀਂ ਨਵੇਂ ਤੋਂ ਨਵਾਂ ਕੁਝ ਲੈ ਕੇ ਆਉਂਦੇ ਰਵਾਂਗੇ। ਚਲੋ ਜੀ, ਗਰਮੀ ਬੜੀ ਹੈ, ਕੜ੍ਹੀ ਬਣ ਗਈ, ਥੋੜ੍ਹਾ ਚਿਰ ਬਹਿ ਕੇ ਫਿਰ ਖਾਂਦੇ ਹਾਂ ਅਸੀਂ ਰੋਟੀ। ਬਣੇ ਰਹੋ ਵਲੌਗ 'ਚ। ਜੇ ਹੁਣ ਹੋਇਆ ਕੰਟੀਨਿਊ ਕਰਾਂਗੇ, ਨਹੀਂ ਤਾਂ ਫਿਰ ਸਵੇਰੇ ਕਰਾਂਗੇ। ਲਓ ਜੀ, ਇੱਧਰ ਬਣ ਗਏ ਸਾਡੇ ਕੜ੍ਹੀ ਚੌਲ, ਲੱਗਿਆ ਰਾਤ ਦੀ ਰੋਟੀ ਖਾਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਹੁਣ ਅਸੀਂ ਸਵੇਰੇ ਮਿਲੇ ਆ ਤੁਹਾਨੂੰ ਤੇ ਰਾਤ ਕੜ੍ਹੀ ਚੌਲ ਬਣਾ ਲਏ ਸੀ, ਉਸ ਤੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ ਹੈਗਾ। ਤੇ ਅੱਜ ਹੈਗਾ ਮੰਡੇ ਤੇ ਵਲੌਗ ਆਪਾਂ ਨੇ ਸ਼ੁਰੂ ਕਰਤਾ ਜੀ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅੱਜ ਵਲੌਗ ਲੇਟ ਸ਼ੁਰੂ ਕੀਤਾ, ਅਵਤਾਰ ਵੀ ਚਲੇ ਗਏ ਨੇ ਆਫਿਸ ਤੇ ਦਮਨ ਵੀ ਚਲੀ ਗਈ ਹੈ ਸਕੂਲ ਤੇ ਮੈਂ ਵੀ ਆਪਣੇ ਕੰਮ ਕਾਰ ਜਿਹੜੇ ਸਾਰੇ ਕਰ ਲਏ ਨੇ, ਪਰ ਗਰਮੀ ਨੇ ਅੱਤ ਕਰਾ ਰੱਖੀ, ਪੂਰੀ ਗਰਮੀ ਫੁੱਲ ਪੈ ਰਹੀ ਹੈ। ਤੇ ਆਪਣੇ ਕੰਮ ਕਾਰ ਖਤਮ ਨੇ ਤੇ ਮੈਂ ਕਮੈਂਟ ਰੀਡ ਕਰਦੀ ਪਈ ਹਾਂ ਤੇ ਇੱਕ ਕਮੈਂਟ ਆਇਆ ਸੀ ਤੇ ਉਹ ਪੁੱਛ ਰਹੇ ਸੀ ਕਿ ਦੀਦੀ, ਤੁਸੀਂ ਆ ਜਿਹੜਾ ਸਾਰਾ ਸਮਾਨ ਹੈ ਉੱਪਰ ਕਿਵੇਂ ਚੜਾਇਆ? ਇੱਧਰ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਪੁੱਛ ਰਹੇ ਸੀ ਨਾ ਕਿ ਇੰਨਾ ਸਮਾਨ ਕਿਵੇਂ ਚੜਾਇਆ ਉੱਤੇ। ਤੇ ਆਹ ਦੇਖੋ ਜੀ, ਆਹ ਜਿਹੜਾ ਸੋਫਾ, ਠੀਕ ਹੈ, ਇਹ ਵੀ ਆਂਟੀ ਦਾ, ਤੇ ਆਹ ਸਿਰਫ ਦੀਵਾਨ ਬੈੱਡ ਸਾਡਾ, ਤੇ ਇੱਧਰਲੇ ਬੈੱਡ ਜਿਹੜੇ ਇਹ ਸਾਡੇ ਨੇ, ਇਹ ਸਾਰਾ ਕੁਝ ਆਂਟੀ ਦਾ ਸਮਾਨ ਹੈ। ਤੇ ਜਿਹੜੇ ਉਸ ਰੂਮ ਦੇ ਬੈੱਡ ਨੇ ਉਹ ਵੀ ਆਂਟੀ ਕੇ ਨੇ। ਸਿਰਫ ਸਾਡੀ ਆ ਫਰਿੱਜ ਤੇ ਦੋ ਬੈੱਡ ਨੇ। ਤੇ ਜ਼ਿਆਦਾ ਸਮਾਨ ਨਹੀਂ ਅਸੀਂ ਲੈ ਕੇ ਆਏ। ਆਂਟੀ ਹੋਰਾਂ ਦਾ ਪਹਿਲਾਂ ਹੀ ਸੀ ਸੋਫਾ, ਉਹਨਾਂ ਨੇ ਉੱਪਰ ਚੜ੍ਹਾਤਾ। ਤੇ ਵਾਕਈ ਉੱਪਰ ਸਮਾਨ ਚੜ੍ਹਾਉਣਾ ਬੜਾ ਔਖਾ ਹੈ, ਪਰ ਅਸੀਂ <laughs> ਬੰਦੇ ਬੁੰਦੇ ਲਾ ਕੇ ਵਿਚਾਰੇ ਚੜ੍ਹਾ ਲਏ। ਤਾਂ ਕਰਕੇ ਅਸੀਂ ਆਪਣਾ ਸਮਾਨ ਜਿਹੜਾ ਪਿੰਡੋਂ ਘੱਟ ਲਿਆਏ ਸੀ, ਕਿਉਂਕਿ ਕਿ ਇੱਕ ਤਾਂ ਇਹ ਸੀ ਕਿ ਜ਼ਿਆਦਾ ਸਮਾਨ ਹੋ ਜਾਣਾ ਤੇ ਬਹੁਤ ਜ਼ਿਆਦਾ ਔਖਾ ਹੋ ਜਾਣਾ, ਤਾਂ ਕਰਕੇ ਸਮਾਨ ਘੱਟ ਹੀ ਸੀ। ਬਾਕੀ ਸਾਨੂੰ ਸੋਫਾ ਸੂਫਾ ਸਭ ਕੁਝ ਵਿੱਚ ਮਿਲਿਆ। ਜਿਹੜੇ ਉੱਪਰ ਪੱਖੇ ਲੱਗੇ ਹੋਏ ਨੇ, ਉਹ ਵੀ ਆਂਟੀ ਹੋਰਾਂ ਦੇ ਨੇ। ਸਿਰਫ ਸਾਡਾ ਆਹੀ ਸਮਾਨ ਹੈ ਜੀ ਛੋਟਾ ਮੋਟਾ, ਬਾਕੀ ਕਿਚਨ ਦਾ ਸਮਾਨ ਹੈ ਥੋੜ੍ਹਾ ਬਹੁਤਾ ਜਿਹੜਾ ਆਪਣਾ ਡੇਲੀ ਰੂਟੀਨ ਵਾਸਤੇ ਹੁੰਦਾ, ਜ਼ਿਆਦਾ ਤਾਂ ਮੈਂ ਲੈ ਕੇ ਹੀ ਨਹੀਂ ਆਈ। ਮੈਂ ਇੱਧਰ ਤੁਹਾਨੂੰ ਬਾਹਰ ਦਾ ਮੌਸਮ ਦਿਖਾਵਾਂ। ਅੱਜ ਫੇਰ ਬੱਦਲ ਹੋਇਆ ਪਿਆ ਤੇ ਦੇਖੋ ਮੀਂਹ ਆਉਂਦਾ ਕਿ ਨਹੀਂ ਆਉਂਦਾ, ਪਰ ਗਰਮੀ ਪੂਰੀ ਫੁੱਲ ਆ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕੱਲ੍ਹ ਵਾਲੇ ਵਲੌਗ ਤੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਐਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਬਹੁਤ ਵਧੀਆ ਲੱਗਦਾ, ਸਾਨੂੰ ਵੀ ਬੜੀ ਪੋਜ਼ਿਟਿਵਿਟੀ ਮਿਲਦੀ ਹੈ ਕਿ ਤੁਹਾਨੂੰ ਵਧੀਆ ਲੱਗਦੇ ਨੇ ਵਲੌਗ। ਇੱਕ ਕਮੈਂਟ ਹੋਰ ਸੀ, ਇੱਕ ਕਹਿੰਦੇ ਕਿ ਦੀਦੀ ਤੁਸੀਂ ਆਪਣੀ ਬੋਲੀ ਬੋਲਿਆ ਕਰੋ ਕਹਿੰਦੇ। ਤੇ ਮੇਰੀ ਬੋਲੀ ਤਾਂ ਵੈਸੇ ਉਧਰ ਦੀ ਹੋਈ ਹਜੇ, ਤੇ ਅਮਨ ਸਾਡੀ ਥੋੜ੍ਹਾ ਜਿਹਾ ਟੱਚ ਮਲਵਈ ਬੋਲਣ ਲੱਗ ਪਈ ਹੈ, ਪਰ ਮੈਂ ਹਜੇ ਤੱਕ ਉਹੀ ਬੋਲੀ ਬੋਲਦੀ ਹਾਂ। ਥੋੜ੍ਹਾ ਬਹੁਤਾ ਚੇਂਜ ਹੋ ਗਿਆ, ਕੋਈ ਜ਼ਿਆਦਾ ਨਹੀਂ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ ਦੇ ਵਿੱਚ। ਤੇ ਹੁਣ ਦਮਨ ਆਉਂਦੀ ਤੇ ਫਿਰ ਆਪਾਂ ਮਿਲਦੇ ਹਾਂ, ਕਿਉਂਕਿ ਆਪਾਂ ਨੇ ਕਰਨਾ ਹੈ, ਮੈਂ ਹਜੇ ਬ੍ਰੇਕਫਾਸਟ ਕਰਨਾ, ਬ੍ਰੇਕਫਾਸਟ ਕਰਕੇ ਤੇ ਫਿਰ ਥੋੜ੍ਹਾ ਚਿਰ ਕਰਦੇ ਆ ਰੈਸਟ, ਤੇ ਕੋਈ ਛੋਟੇ ਮੋਟੇ ਕੰਮ ਨੇ ਉਹ ਕਰ ਲਾਂ। ਤੇ ਚਲੋ ਜੀ, ਮੈਂ ਹੁਣ ਨਾ ਮੇਰੀ ਅਲਮਾਰੀ ਸਾਫ਼ ਕਰਨ ਵਾਲੀ, ਅਲਮਾਰੀ ਸਾਫ਼ ਕਰ ਲਾਂ ਤੇ ਫਿਰ ਮਿਲਦੇ ਹਾਂ ਆਪਾਂ। ਅੱਜ ਦੇਖੋ ਜੀ, ਮੈਂ ਸਾਰੀ ਅਲਮੀਰਾ ਸਾਫ਼ ਕੀਤੀ, ਜਿਹੜੇ ਕੱਪੜੇ ਮੇਰੇ ਪ੍ਰੈਸ ਕਰਨ ਵਾਲੇ ਉਹ ਕੀਤੇ, ਜਿਹੜੇ ਸੈਟਿੰਗ ਕਰਨ ਵਾਲੀ ਸੀ ਉਹ ਕੀਤੀ, ਕਿਉਂਕਿ ਮੌਸਮ ਠੰਡਾ ਹੋਣ ਕਰਕੇ ਨਾ ਥੋੜ੍ਹੇ ਜਿਹੇ ਕੱਪੜੇ ਹੋ ਗਏ ਪ੍ਰੈਸ, ਨਹੀਂ ਤਾਂ ਇਹ ਅਲਮਾਰੀ ਸਾਡੀ ਐਨ ਸਾਫ਼ ਹੋ ਗਈ। ਤੇ ਇੱਧਰਲੀ ਦਮਨ ਵਾਲੀ ਵੀ ਕਰਤੀ ਮੈਂ, ਦਮਨ ਵਾਲੀ ਵੀ ਐਨ ਕਰਕੇ ਰੱਖਤੀ ਮੈਂ, ਦਮਨ ਦੇ ਵੀ ਕੱਪੜੇ ਸੈਟਿੰਗ ਕਰਕੇ ਰੱਖਤੀ ਸਾਰੇ। ਤੇ ਕੁਛ ਕੁ ਕੱਪੜੇ ਪਏ ਸੀ ਜਿਹੜੇ ਐਕਸਟਰਾ ਸੀ, ਤੇ ਉਹ ਸਾਡੇ ਜਿਹੜਾ ਵੀਰਾ ਕੂੜਾ ਲੈਣ ਆਉਂਦਾ ਨਾ, ਤੇ ਮੈਂ ਉਹਦੇ ਲਈ ਕੱਢ ਕੇ ਨਾ ਆਹ ਬੈਗ 'ਚ ਪਾ ਕੇ ਰੱਖਤੇ। ਮੈਂ ਕਿਹਾ ਉਹ ਆਏਗਾ ਕੱਲ੍ਹ ਨੂੰ ਤੇ ਉਹਨੂੰ ਦੇ ਦੂੰਗੀ। ਕੁਛ ਕੁ ਅਵਤਾਰ ਦੀਆਂ ਪੈਂਟਾਂ ਜਿਹੜੀਆਂ ਆਉਂਦੀਆਂ ਨਹੀਂ ਹੈਗੀਆਂ ਇਹਨਾਂ ਨੂੰ, ਤੇ ਕੁਛ ਟੀ-ਸ਼ਰਟਾਂ ਨੇ ਜਿਹੜੀਆਂ, ਮੈਂ ਕਿਹਾ ਉਹ ਵੀ, ਉਹ ਕਹਿੰਦਾ ਮੈਨੂੰ ਦੇ ਦਿਓ। ਮੈਂ ਕਿਹਾ ਚਲੋ ਤੂੰ ਲੈ ਜਾਈਂ ਜਦੋਂ ਆਏਗਾ, ਤੇ ਉਹ ਮੈਨੂੰ ਲੱਗਦਾ ਕੱਲ੍ਹ ਆਊਗਾ ਤੇ ਕੱਲ੍ਹ ਨੂੰ ਆਪਾਂ ਦੇ ਦਾਂਗੇ। ਆਪਾਂ ਭੈਣਾਂ ਦੇ ਬੁਟੀਕ ਵਾਲੇ ਲਿਫਾਫੇ 'ਚ ਪਾ ਕੇ ਰੱਖਿਆ ਹੋਇਆ ਸਮਾਨ। ਹੈਲੋ ਦਮਨ। ਤੇ ਦਮਨ ਨੂੰ ਤੁਸੀਂ ਦੇਖ ਸਕਦੇ ਹੋ, ਦਮਨ ਦਾ ਡਰੈਸ ਅਪ ਦਿਖਾਓ ਇੱਧਰ। ਵਾਓ, ਸੋ ਬਿਊਟੀਫੁਲ। ਸੋ ਤੇ ਉਹ ਸ਼ੂ ਕਿੱਥੇ ਲਾਏ ਨੇ?
ਉਹ ਯਾਰ ਬਾਹਰ ਪਾਤੇ ਸੀ।
ਹੈਂ? ਉਹਦੇ ਰੇਤ ਲੱਗੀ ਹੁੰਦੀ ਪੁੱਤ ਮੀਂਹ ਕਰਕੇ।
ਟਾਈਮ ਹੋ ਰਿਹਾ, ਸੌਕਸ
ਲੋ, ਦਮਨ ਨੇ ਨਾ ਅੱਜ ਪੈਂਟ ਤੇ ਕੁੜਤਾ ਪਾਇਆ ਤੇ ਦੱਸਿਓ ਕਿਵੇਂ ਲੱਗ ਰਿਹਾ। ਸੋਹਣਾ ਲੱਗ ਰਿਹਾ ਪੁੱਤ, ਮੈਨੂੰ ਤਾਂ ਸੋਹਣਾ ਲੱਗ ਰਿਹਾ। ਹਾਂ, ਪਰ ਥੋੜਾ ਖੁੱਲਾ ਹੈ ਨਾ, ਮੋਟਾ ਮੋਟਾ ਲੱਗ ਰਿਹਾ ਤੂੰ।
ਮੈਨੂੰ ਵੀ ਸੋਹਣਾ ਲੱਗਦਾ। ਐਵੇਂ ਫਿਟਿੰਗ ਹੋਣੀ ਚਾਹੀਦੀ ਸੀ।
ਨਹੀਂ, ਫਿਟਿੰਗ ਨਹੀਂ, ਵੈਸੇ ਲੂਜ਼ ਹੀ ਉਹ ਹੁੰਦਾ, ਗਰਮੀ ਵਾਸਤੇ ਕੰਫਰਟ ਠੀਕ ਲੱਗ ਰਿਹਾ। ਸਿਮਰਨ ਵਰਗੀ ਲੱਗ ਰਿਹਾ ਮੇਰੇ ਪੁੱਤ, ਸਾਈਡ ਤੋਂ ਨਾ ਸਿੰਮੂ ਵਰਗਾ ਲੱਗ ਰਿਹਾ ਸੀ।
ਉਹ ਤੇ ਉਹ ਵਾਈਟ ਸ਼ੂਜ਼ ਮੇਰੇ, ਛੇਤੀ ਛੇਤੀ ਛੇਤੀ, ਟਾਈਮ ਹੋ ਰਿਹਾ।
ਸ਼ੂ ਥੋੜੀ ਪਾਣੇ ਨੇ, ਸ਼ੂ ਪਾਉਣ ਦੀ ਕੀ ਲੋੜ ਆ?
ਅਰੇ ਸ਼ੂ।
ਤੇ ਬਾਹਰ ਦਾ ਮੌਸਮ ਦੇਖੋ ਜੀ, ਫਿਰ ਬੱਦਲ ਹੋਇਆ ਹੋਇਆ, ਪਰ ਗਰਮੀ ਪੂਰੀ ਫੁੱਲ ਹੈ। ਮੈਂ ਨਹੀਂ ਅੰਦਰ ਬੈਠਾ ਨਹੀਂ ਜਾ ਰਿਹਾ। ਤੇ ਇਹਦਾ ਦਮਨ ਰੈਡੀ ਹੋ ਰਿਹਾ ਫਟਾਫਟ ਫਟਾਫਟ, ਲੇਟ ਹੋ ਗਿਆ ਟਿਊਸ਼ਨ ਜਾਣ ਨੂੰ।
ਬੇਟਾ, ਕੰਫਰਟ ਪਾ ਜਾਂਦਾ ਕੋਈ ਚੱਪਲ, ਉੱਥੇ ਲਾ ਕੇ ਬੈਠਣਾ ਫਿਰ ਟਿਊਸ਼ਨ ਤੇ।
ਨਹੀਂ, ਲਾ ਕੇ ਨਹੀਂ ਬੈਠਣਾ।
ਨਹੀਂ ਬੈਠਣਾ ਐਂ ਹੀ। ਅੱਛਾ, ਉੱਪਰ ਬੈਠਦੇ ਹੋ ਬੈਂਚ ਤੇ, ਠੀਕ ਹੈ। ਮੈਂ ਕਿਹਾ ਕਿਤੇ ਚੌਂਕੜੀ ਮਾਰ ਕੇ ਬਹਿੰਦੇ ਹੋ। ਤੇ ਅੱਜ ਅਸੀਂ ਸਵੇਰ ਦੇ ਇੱਥੇ ਹੀ ਬੈਠੇ ਆ ਕੂਲਰ ਲਾ ਕੇ। ਤੇ ਹੈਗਾ ਜੀ ਮੰਡੇ ਦਾ ਦਿਨ ਤੇ ਦਮਨ ਸਕੂਲ ਤੋਂ
ਦਿਨ ਆਪਣਾ ਵੈਸੇ, ਡੇ ਮੰਡੇ।
ਡੇ ਮੰਡੇ। ਅੱਜ ਹੈਗਾ ਮੰਡੇ ਤੇ ਮੰਡੇ ਦਮਨ ਸਕੂਲ ਆ ਗਈ ਹੈ, ਸਕੂਲ ਤੋਂ ਆ ਗਈ ਤੇ ਹੁਣ ਟਿਊਸ਼ਨ ਚੱਲੀ ਹੈ। ਤੇ ਮੇਰੇ ਨਾਲ ਅੱਜ ਸਵੇਰ ਦਾ ਸਿਰ ਦੁਖੀ ਜਾਂਦਾ, ਸਰਵਾਈਕਲ ਜਿਹਾ ਹੋਇਆ ਪਿਆ ਤੇ ਦਿਲ ਹੀ ਨਹੀਂ ਕੀਤਾ। ਬੇਟਾ, ਇੰਨੇ ਵੱਡੇ ਪਾਉਣ ਦੀ ਕੀ ਲੋੜ ਪਈ ਹੈ? ਮੈਂ ਤਾਂ ਆਪ ਕਹਿੰਨੀ ਆ ਛੋਟੇ ਲੈ ਕੇ ਆ ਸ਼ੂ ਤੂੰ ਆਪਣੇ, ਜਿਹੜੇ ਬਿਨਾਂ ਲੇਸਿਸ ਤੋਂ, ਜਿਵੇਂ ਟਿਊਸ਼ਨ ਜਾਣ ਕਰਕੇ।
ਪੈਰ ਹੀ ਵੱਡੇ ਨੇ ਮੇਰੇ, ਮੈਂ
ਮੈਂ ਕਿਹਾ ਬਿਨਾਂ ਲੇਸਿਸ ਤੋਂ ਟਿਊਸ਼ਨ ਵਾਸਤੇ।
ਠੀਕ ਹੈ।
ਠੀਕ ਹੈ।
ਲੈ ਜਾਓ ਤੁਸੀਂ।
ਲੈ ਦਿੰਨੀ ਆ। ਔਰ ਉਹ ਸੌਖੇ, ਪਤਾ ਕੀ ਹੈ, ਜਿਹੜੀ ਚੀਜ਼ ਸੌਖੀ ਪਏ ਉਹ, ਇਹ ਤਾਂ ਹੈਗੇ ਚਲੋ ਬਾਹਰ ਕਿਤੇ ਜਾਣਾ ਘੁੰਮਣ ਤਾਂ ਉਦੋਂ ਪਾ ਲਏ। ਤੂੰ ਤਾਂ ਟਿਊਸ਼ਨ ਤੇ ਵੀ ਇਹ, ਬਾਹਰ ਵੀ ਇਹ, ਹੈਂ। ਤੇ ਰੋਟੀ ਰੂਟੀ ਖਾ ਕੇ ਦਮਨ ਰੈਡੀ ਹੋ ਗਿਆ। ਮੈਂ ਦਮਨ ਨੂੰ ਕਿਹਾ ਚਾਹ ਬਣਾ ਦਿੰਨੀ ਆ, ਦਮਨ ਕਹਿੰਦੀ ਨਹੀਂ। ਮੈਂ ਕਿਹਾ ਮੈਂ ਵੀ ਨਾਲ ਪੀ ਲਾਂਗੀ। ਤੇ ਕੱਲ ਤੇ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਸੀ, ਸਮੋਸੇ ਸਮੂਸੇ ਖਾਦੇ ਸੀ।
ਮੌਸਮ ਠੰਡਾ ਜਿਹਾ ਲੱਗਦਾ ਨਾ।
ਮੀਂਹ ਪੈ ਰਿਹਾ ਨਾ ਤਾਂ ਕਰਕੇ ਆ ਛੱਤਾਂ ਵੀ ਠੰਡੀਆਂ ਰਹਿੰਦੀਆਂ ਨੇ ਮੀਂਹ ਕਰਕੇ, ਤਾਂ ਕਰਕੇ ਪੱਖੇ ਦੀ ਹਵਾ ਸਹੀ ਲੱਗਦੀ, ਪਰ ਫਿਰ ਵੀ ਹੁਮਸ ਜੀ ਬਹੁਤ ਹੈ।
ਚਲੋ ਬਾਏ।
ਬਾਏ ਬਾਏ। ਬੈਗ ਉਹ ਪਿਆ, ਚੱਕੋ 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 ਚੱਕੋ।
ਹਾਏ, ਆ ਵੀ ਰਹਿੰਦਾ।
ਕੋਈ ਗੱਲ ਨਹੀਂ, ਮੈਨੂੰ ਰੱਖ ਦੇ ਜਿਹੜਾ ਤੁਹਾਡਾ ਕੰਮ ਲਿਖਣ ਵਾਲਾ, ਮੈਂ ਲਿਖ ਦਾਂਗੀ ਹੌਲੀ ਹੌਲੀ ਬੈਠੀ। ਮੈਂ ਹੁਣ ਕੀ ਕਰਨਾ, ਵਿਹਲੀ ਹੋਈ ਆ ਮੈਂ। ਆ ਜਾ ਫਟਾਫਟ ਆ ਜਾਓ ਮੇਰਾ। ਦਮਨ, ਪਾਣੀ ਦੀ ਬੋਤਲ ਨਾਲ ਲੈ ਜਾਇਆ ਕਰ, ਗਰਮੀ।
ਸਪਰਾਈਟ ਦੀ ਦੇ ਦੇ।
ਆਹੋ।
ਬਾਏ ਮੰਮਾ।
ਬਾਏ। ਚਾਬੀ ਵਿੱਚ ਐਨਕਾਂ, ਐਨਕਾਂ, ਐਨਕਾਂ ਲੈ ਜਾ, ਐਨਕਾਂ ਲੈ। ਨਹੀਂ ਪੁੱਤ, ਅੱਗੋਂ ਸੂਰਜ ਪੈਂਦਾ ਫਿਰ ਗਰਮੀ। ਬਾਏ। ਚਲ ਬਾਏ ਮੇਰਾ ਸੋਹਣਾ। ਦਮਨ, ਕੱਲ ਤੇਲ ਪਵਾਤਾ ਸੀ, ਫੁੱਲ ਕਰਾਤੀ ਟੈਂਕੀ। Bye bye. ਤੇ ਇੱਧਰ ਆਪਾਂ ਅਮਲੀਆਂ ਨੇ ਬਣਾ ਲਈ ਜੀ ਚਾਹ ਤੇ ਆਪਾਂ ਚਾਹ ਪੀਵਾਂਗੇ, ਥੋੜ੍ਹਾ ਜਿਹਾ ਐਕਟਿਵ ਹੋਵਾਂਗੇ। ਤੇ ਮਨਦੀਪ ਕਾਹਲੋਂ ਦਾ ਕਮੈਂਟ ਆਇਆ ਸੀ ਤੇ ਸੌਰੀ ਜੀ, ਮੈਂ ਲੇਟ ਹੋ ਗਈ ਨਾਮ ਬੋਲਣਾ। ਤੇ ਉਹ ਕਹਿੰਦੇ ਸੀ ਕਿ ਮੈਂ ਮੈਸੇਜ ਕਰਦੀ। ਹਾਂਜੀ, ਮੈਨੂੰ ਪਤਾ ਤੁਸੀਂ ਮੈਸੇਜ ਕਰਦੇ ਹੋ, ਬਹੁਤ ਵਧੀਆ ਲੱਗਦਾ। ਬਹੁਤ ਬਹੁਤ thank you ਤੁਹਾਡਾ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਬੜਾ ਹੀ ਵਧੀਆ ਲੱਗਦਾ। ਐਂ ਕਮੈਂਟ ਕਰਦੇ ਰਿਹਾ ਕਰੋ, ਐਪਰੀਸ਼ੀਏਟ ਕਰਦੇ ਰਿਹਾ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਹਨਾ। ਕਮੈਂਟ ਤਾਂ ਤੁਹਾਡੇ ਸਾਡੇ ਤੱਕ ਪਹੁੰਚ ਜਾਂਦੇ ਨੇ, ਸ਼ੇਅਰ ਦਾ ਨਹੀਂ ਪਤਾ ਲੱਗਦਾ ਤੁਸੀਂ ਸ਼ੇਅਰ ਕੀਤੀ ਕਿ ਨਹੀਂ ਕੀਤੀ। ਤੇ ਚੰਗਾ ਜੀ, ਚਾਹ ਪੀ ਲਈਏ, 5 ਵੱਜ ਗਏ ਨੇ ਤੇ 6 ਵਜੇ ਸਾਡੇ ਦਮੂ ਨੇ ਆ ਜਾਣਾ। ਤੇ ਦਮੂ ਲਈ ਵੀ ਬਣਾਤੀ ਅੱਜ। ਦਮੂ ਨਾ ਸਵੇਰੇ ਚਾਹ ਪੀ ਕੇ ਨਹੀਂ ਸੀ ਗਈ ਵਿਚਾਰੀ, ਫਟਾਫਟ ਭੱਜ ਗਈ ਸੀ, ਕਹਿੰਦੀ ਨਹੀਂ ਮੇਰਾ ਦਿਲ ਨਹੀਂ ਕਰਦਾ, ਤੇ ਉਹ ਖਾ ਗਈ ਸੀ ਫਰੂਟ। ਤੇ ਹੁਣ ਮੈਂ ਆਪਣੇ ਲਈ ਬਣਾ ਲਈ ਚਾਹ। ਤੇ ਮੈਨੂੰ ਪਿੰਡੋਂ ਆਇਆ ਹੋਇਆ ਫੋਨ ਅਮਨ ਹੋਰਾਂ ਦਾ ਤੇ ਫਤਿਹ ਮੇਰੇ ਨਾਲ ਗੱਲਾਂ ਕਰਨ ਲੱਗਾ ਪਿਆ, ਕਹਿ ਰਿਹਾ ਮੰਮਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਮੈਂ ਕਿਹਾ ਪਰ ਮੈਂ ਆ ਨਹੀਂ ਸਕਦੀ, ਮਜਬੂਰ ਆ। ਮੈਂ ਕਿਹਾ ਮੈਨੂੰ ਦਮਨ ਦੀ ਟਿਊਸ਼ਨ ਦਾ ਔਖਾ ਹੋ ਜਾਣਾ। ਇੱਧਰ ਆਪਾਂ ਲੈ ਲੈਣੇ ਆ ਇੱਕ ਦੋ ਬਿਸਕਿਟ ਨਾਲ। ਚਾਹ ਬਣ ਗਈ ਸਾਡੀ ਤੇ ਬਾਹਰ ਬਹਿ ਕੇ ਪੀਂਦੇ ਹਾਂ, ਦੇਖਦੇ ਹਾਂ ਜੇ ਬਾਹਰ ਬੈਠਾ ਗਿਆ। ਵੈਸੇ ਨਾ ਗਰਮੀ 'ਚ ਨਾ ਚਾਹ ਬੁਰਾ ਹਾਲ ਹੋ ਜਾਣਾ, ਹਵਾ ਚੱਲ ਨਹੀਂ ਰਹੀ ਹੈਗੀ, ਹਵਾ ਥੋੜ੍ਹੀ ਬਹੁਤੀ ਹੈ। ਅੰਦਰ ਹੀ ਜਾਂਦੇ ਹਾਂ, ਅੰਦਰ ਹੀ ਪੀ ਲੈਂਦੇ ਹਾਂ ਕੂਲਰ ਲਾ ਕੇ, ਬਾਹਰ ਗਰਮੀ ਬਹੁਤ ਆ। ਤੇ ਹਜੇ ਮੇਰੇ ਆਹ ਕੱਪੜੇ ਪਏ ਫੋਲਡ ਕਰਨ ਵਾਲੇ, ਮੈਂ ਨਹੀਂ ਇੱਕ ਫੋਲਡ ਕਰਕੇ ਰੱਖੋ, ਅਲਮਾਰੀਆਂ ਸਾਫ਼ ਕਰਕੇ ਹੋਰ ਜਮ੍ਹਾਂ ਹੋ ਜਾਂਦੇ ਆ। ਇੱਧਰ ਕੁਰਸੀ ਭਰੀ ਪਈ ਹੈ, ਇੱਧਰ ਫੋਲਡ ਕਰਨ ਵਾਲੇ ਪਏ ਨੇ।
ਆ ਗਿਆ ਦਮਨ ਟਿਊਸ਼ਨ ਤੋਂ। ਦਮਨ ਤਾਂ ਅੱਜ ਆਪਣਾ ਕੁੜਤਾ ਹੀ ਵੇਖੀ ਜਾ ਰਹੀ ਕਿ ਮੇਰਾ ਬਹੁਤ ਸੋਹਣਾ ਲੱਗ ਰਿਹਾ।
ਇਹ ਫਿਟਿੰਗ ਕਰਾਉਣ ਵਾਲੀ ਹੋ ਮੈਂ।
ਨਹੀਂ ਨਹੀਂ, ਫਿਟਿੰਗ ਨਹੀਂ ਕਰਾਣੀ, ਬਸ ਐਵੇਂ ਹੀ ਠੀਕ ਹੈ, ਖੁੱਲਾ ਡੁੱਲਾ ਠੀਕ ਹੈ ਗਰਮੀ ਦੇ ਵਿੱਚ। ਓਕੇ ਆ, ਓਕੇ। ਤੇ ਦਮਨ ਮੇਰੇ ਪਿੱਛੇ ਪਈ ਹੋਈ ਹੈ ਕਿ ਮੈਂ ਜਾਣਾ ਹੈ ਗੋਲ ਗੱਪੇ ਖਾਣ, ਤੇ ਮੈਂ ਨਹੀਂ ਜਾਣ ਦੇਣਾ ਦਮਨ ਨੂੰ। ਮੈਂ ਕਹਿ ਰਹੀ ਕਿ ਨਹੀਂ ਜਾਣਾ ਗੋਲ ਗੱਪੇ ਖਾਣ ਦਮਨ। ਦਮਨ, ਇਹ ਤੇਰੀ ਮੈਂ ਜਿੱਦ ਪੂਰੀ ਨਹੀਂ ਹੋਣ ਦੇਣੀ।
ਪੀਜ਼ੇ ਦੀ ਉਹ ਲੱਗਦੀ ਹੈ, ਤੁਸੀਂ ਪਾਪਾ ਤੋਂ ਮਿੰਟ 'ਚ ਮੰਗਾ ਲੈਂਦੇ ਹੋ, ਮੈਨੂੰ ਹੁਣ ਗੋਲ ਗੱਪੇ ਤੁਸੀਂ ਮੈਨੂੰ ਜਾਣ ਨਹੀਂ।
ਹਾਏ ਗਾਇਸ, ਝੂਠ ਬੋਲ ਰਹੀ, ਮੈਂ ਤਾਂ ਕਦੇ ਪੀਜ਼ਾ ਮੰਗਾਇਆ ਹੀ ਨਹੀਂ ਕਦੇ ਹੈ। ਆਹ ਦੇਖੋ।
ਮੰਮਾ।
ਇੰਨਾ ਝੂਠ, ਮੇਰੇ ਤੇ ਝੂਠਾ ਇਲਜ਼ਾਮ ਲਾ ਰਹੀ ਹੈ ਇਹ, ਇਹ ਇਲਜ਼ਾਮ ਲੱਗ ਰਿਹਾ
ਮੈਨੂੰ ਸੌਂਹ ਲੱਗੇ, ਤੁਸੀਂ ਕਿਹਾ ਦਮੂ ਮੈਨੂੰ ਖਾਣ ਦਾ ਬਹੁਤ ਹੋ ਰਿਹਾ, ਤੁਸੀਂ ਪਾਪਾ ਤੋਂ ਫੇਰ ਅਗਲੇ ਦਿਨ, ਉਸ ਤੋਂ ਅਗਲੇ ਦਿਨ ਫੇਰ ਪੀਜ਼ਾ ਮੰਗਾਇਆ।
ਹਾਏ ਹਾਏ, ਦੇਖੋ। ਇੱਕ ਵਾਰੀ ਜ਼ਰੂਰ, ਇੱਕ ਵਾਰੀ ਮੈਂ ਗਾਇਸ ਜ਼ਰੂਰ ਮੰਗਵਾਇਆ ਸੀ। ਇਹ ਆਪ ਇਹ ਮੇਰੇ ਤੇ ਅੱਜ ਤੁਸੀਂ ਝੂਠਾ ਇਲਜ਼ਾਮ ਲਾਇਆ, ਗਲਤ ਗੱਲ ਆ ਤੁਹਾਡੀ।
ਫਿਟਿੰਗ ਕਰਾਓ ਇਹਦੀ।
ਮੈਂ ਕਿੱਧਰ, ਮੇਰਾ ਮੂੰਹ ਅੱਧਾ ਆ ਰਿਹਾ, ਮੈਂ ਵਲੌਗ ਬਣਾ ਰਹੀ ਹਾਂ। ਤੇ ਚਲੋ ਮੈਂ ਦਮਨ ਨੂੰ ਚਾਹ ਪਾਣੀ ਦੇ ਲਾਂ ਜੀ। ਤੇ ਮੇਰਾ ਵਾਲ ਬੂਲ ਸਾਰੇ ਖਿੱਲਰ ਗਏ, ਮੈਂ ਬਸ ਬੈਠੀ ਵੇਟ ਕਰ ਰਹੀ ਹਾਂ ਕਿਉਂਕਿ ਸਾਡੇ ਮਟਰ ਪਏ ਸੀ ਤੇ ਮੈਂ ਕਿਹਾ ਦਮਨ ਨੂੰ ਕਿ ਦਮਨ ਤੂੰ, ਉਹ ਪਨੀਰ ਪਿਆ ਸੀ, ਮਟਰ ਪਏ ਸੀ, ਗਰਮੀ ਨਾਲ ਦਿਮਾਗ ਬੌਂਦਲ ਗਿਆ। ਪਨੀਰ ਪਿਆ, ਮੈਂ ਕਿਹਾ ਦਮਨ ਜਾ ਤੂੰ ਮਟਰ ਲੈ ਕੇ ਆ। ਦਮਨ ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਤੇ ਪਾਪਾ ਆਉਣਗੇ ਲੈ ਆਉਣਗੇ। ਮੈਨੂੰ ਲੱਗਦਾ ਇਹਨਾਂ ਪਨੀਰ ਕੱਚਾ ਹੀ ਖਾ ਜਾਣਾ। ਵਾਹ ਦਮੂ ਵਾਹ ਤੇਰੇ। ਸਬਜ਼ੀ ਫਿਰ ਉੱਤੋਂ ਲੂਣ ਮਿਰਚ ਪਾ ਲਿਓ ਢਿੱਡ 'ਚ ਤਾਂ ਸਬਜ਼ੀ ਬਣ ਜਾਣੀ ਆਪੇ, ਹਨਾ?
ਹੋਰ।
ਤੇ ਚਾਹ ਪੀ ਲੈ ਮੇਰਾ ਪੁੱਤ, ਮੈਂ ਬਣਾ ਕੇ ਰੱਖੀ, ਤੂੰ ਸਵੇਰੇ ਵੀ ਨਹੀਂ ਪੀ ਕੇ ਗਿਆ। ਠੀਕ ਹੈ, ਮੈਂ ਕਿਹਾ ਚਾਹ ਪੀ ਲੈ ਤੇ ਦਮਨ ਮੈਂਗੋ ਖਾਣ ਲੱਗ ਪਈ ਹੈ। ਚਾਹ ਕੈਂਸਲ।
ਮੈਂ ਦੁਨੀਆ ਦੇ ਆਪੋਜ਼ਿਟ ਚੱਲਦਾ ਤੇ ਪੈਰਲਲ ਚੱਲਦਾ ਆ ਦੱਸਦੇ।
ਨਹੀਂ ਪੀਣੀ ਚਾਹ ਫਿਰ? ਬਹਿ ਕੇ ਖਾ ਲਓ ਆਰਾਮ ਨਾਲ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਆਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਅੱਜ ਕੱਲ੍ਹ ਵਲੌਗ ਸਾਡੇ ਐਵੇਂ ਆ ਰਹੇ ਨੇ ਕਿ ਆਪਾਂ ਇੱਥੇ ਕੰਟੀਨਿਊ ਕਰ ਦੇਣਾ ਵਲੌਗ, ਠੀਕ ਹੈ? ਹਾਂ, ਮੈਂ ਦੇਖਦੀ ਹਾਂ ਦਮਨ ਮੈਂਗੋ ਖਾ ਲੇ ਕਿ ਦਮਨ ਨੇ ਜਾਣਾ ਗੋਲ ਗੱਪੇ ਖਾਣ ਕਿ ਨਹੀਂ ਜਾਣਾ। ਜੇ ਦਮਨ ਗੋਲ ਗੱਪੇ ਖਾਣ ਜਾਏਗਾ, ਫਿਰ ਮੰਮਾ ਵਾਸਤੇ ਵੀ ਲੈ ਕੇ ਆਏਗਾ ਪੱਕਾ। ਹੁਣ ਬਹੁਤ ਲੇਟ ਹੋ ਗਏ, 6:30 ਦਾ ਟਾਈਮ ਹੋ ਗਿਆ। ਆਹ ਦੇਖ ਲਓ ਸਾਹਮਣੇ 6:30 ਹੋ ਗਏ ਨੇ।
7 ਵਜੇ ਤੱਕ ਦਿਨ ਚੜ੍ਹਿਆ ਰਹਿੰਦਾ ਹੈ।
ਆਹੋ, ਦਿਨ ਚੜ੍ਹਿਆ ਰਹਿੰਦਾ 7 ਵਜੇ ਤੱਕ।
ਸੱਚੀ।
ਲਓ, ਦਮਨ ਬਹਿ ਕੇ ਖਾਊਗੀ ਹੁਣ ਮੈਂਗੋ। ਮੈਂਗੋ ਜਿਹੜਾ ਐਵੇਂ ਖਾਣ ਦਾ ਮਜ਼ਾ ਐਵੇਂ ਹੀ ਹੈ, ਹਨਾ?
ਬੰਦ ਕਰ ਦਿਓ ਹੁਣ।
ਮੂੰਹ ਲਿਬੜਿਆ ਹੋਇਆ, ਹੱਥ ਲਿਬੜੇ ਹੋਣ।